Max twenty-four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਨੇੜੇ ਪਿੰਡ ਨੌਸ਼ਹਿਰਾ ਪੰਨੂਆਂ ਦੇ ਬੱਸ ਸਟੈਂਡ ਉੱਪਰ ਆਮ ਆਦਮੀ ਪਾਰਟੀ ਦੇ ਵਰਕਰ ਉੱਪਰ ਦੋ ਅਣਪਛਾਤੇ ਵਿਅਕਤੀਆਂ ਨੇ ਚਲਾਈਆਂ ਗੋਲੀਆਂ। ਇਸ ਮੌਕੇ ਤੇ ਪਹੁੰਚੀ ਪੁਲਿਸ ਅਤੇ ਜਾਂਚ ਵਿੱਚ ਜੁਟ ਗਈ ਹੈ। ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਦੇਰ ਸ਼ਾਮ ਪਿੰਡ ਨੌਸ਼ਹਿਰਾ ਪੰਨੂਆਂ ਦੇ ਬੱਸ ਸਟੈਂਡ ਕੋਲ ਆਮ ਆਮ ਆਦਮੀ ਪਾਰਟੀ ਦੇ ਵਰਕਰ ਉੱਪਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿੱਥੇ ਕਿ ਮੌਕੇ ਤੇ ਹੀ ਬਿਕਰਮਜੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਚੌਧਰਵਾਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤਰਨਤਾਰਨ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਸ ਦੀ ਇਸ ਦੌਰਾਨ ਮੌਤ ਹੋ ਗਈ ਹੈ। ਦੂਜੇ ਪਾਸੇ ਥਾਣਾ ਸਰਹਾਲੀ ਪੁਲਿਸ ਫੋਰਸ ਮੌਕੇ ਤੇ ਪਹੁੰਚੀ ਅਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲ ਕੇ ਦੋਸ਼ੀਆਂ ਦੀ ਭਾਲ ਵਿੱਚ ਜੁਟ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਿੰਕੂ ਹੈ ਜੀ।
ਹਾਂਜੀ।
ਰਿੰਕੂ ਹੈ ਜੀ ਨਾਮ।
ਤੇ ਕੀ ਗੱਲ ਹੋਈ ਹੈ ਅੱਜ?
ਗੱਲ ਭਾਜੀ ਕੋਈ ਸਾਢੇ ਕੁ ਛੇ ਵਜੇ ਕੋਈ ਲਗਭਗ ਨੌਸ਼ਹਿਰਾ ਪੰਨੂਆਂ ਅੱਡੇ ਵਿੱਚ ਬਿੱਕਰ ਸਿੰਘ ਆਮ ਆਦਮੀ ਪਾਰਟੀ ਦਾ ਵਰਕਰ, ਬਹੁਤ ਵਧੀਆ ਮੁੰਡਾ, ਉਹਦੇ ਪਤਾ ਨਹੀਂ ਅਚਾਨਕ ਪਿੱਛੋਂ ਕੋਈ ਆਏ ਆ ਬੰਦੇ, ਉਹਦੇ ਮਤਲਬ ਗੋਲੀਆਂ ਗਾਲੀਆਂ ਮਾਰ ਕੇ ਚਲੇ ਗਏ ਆ ਜੀ।
ਕਿੰਨੀਆਂ ਗੋਲੀਆਂ ਵੱਜੀਆਂ ਵੀਰ ਨੂੰ?
ਤਿੰਨ ਗੋਲੀਆਂ ਲੱਗੀਆਂ ਜੀ।
ਮੌਤ ਹੋ ਗਈ ਵੀਰ ਦੀ?
ਬਿਲਕੁਲ ਮੌਤ ਹੋ ਗਈ ਜੀ ਵੀਰ ਦੀ।
ਤੇ ਕਿੰਨੇ ਬੱਚੇ ਵੀਰ ਦੇ?
ਵੀਰ ਦੇ ਦੋ ਗੁੱਡੀਆਂ ਜੀ, ਇੱਕ ਕਾਕਾ ਵਾ ਜੀ, ਉਹ ਵੀ ਛੇ ਸੱਤਾਂ ਮਹੀਨਿਆਂ ਦਾ ਜੀ।
ਅੱਛਾ।
ਹਾਂਜੀ।
ਕੀ ਅਹ, ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਅਸੀਂ ਜੀ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਰੋਕਿਆ ਜਾਵੇ। ਰੋਜ਼ ਇਹ ਨਵੀਆਂ ਤੋਂ ਨਵੀਆਂ ਜਿਹੜੀਆਂ ਦੁਰਘਟਨਾ ਹੁੰਦੀਆਂ ਵਾ ਤੇ ਇਹਨਾਂ 'ਤੇ ਰੋਕ ਲਾਈ ਜਾਵੇ ਜੀ।
ਹੂੰ। ਤੇ ਅਹ, ਵੀਰ ਦੀ ਕੋਈ ਲਾਗ ਡਾਟ ਤਾਂ ਨਹੀਂ?
ਨਹੀਂ ਜੀ ਨਹੀਂ, ਕਿਸੇ ਨਾਲ ਨਹੀਂ ਕੋਈ, ਬਹੁਤ ਪਿਆਰ ਸੀ, ਹਰ ਭੈਣ ਭਰਾਵਾਂ ਨਾਲ ਵਧੀਆ ਮਿਲਦਾ ਵਰਤਦਾ ਸੀ।
ਅੱਛਾ।
ਕਿਸੇ ਨਾਲ ਮਤਲਬ ਕਦੇ ਵੱਧ ਘੱਟ ਨਹੀਂ ਇਹਨੇ ਕੀਤੀ ਵੀਰ ਨੇ।
ਬਾਕੀ ਕੁਛ ਪਤਾ ਲੱਗਾ ਕਿਹਨਾਂ ਨੇ ਮਾਰੀ?
ਨਹੀਂ ਜੀ, ਅਜੇ ਨਹੀਂ ਕੋਈ ਪਤਾ ਲੱਗਾ ਜੀ।
ਜੀ ਐਸਆਈ ਸ਼ੇਰ ਸਿੰਘ।
ਨੌਸ਼ਹਿਰਾ ਤੇ ਸਰ, ਕੀ ਗੱਲਬਾਤ ਹੋਈ?
ਚੌਂਕੀ ਨੌਸ਼ਹਿਰਾ ਪੰਨੂਆਂ। ਇਹ ਜੀ ਮੋਟਰਸਾਈਕਲ ਤੇ ਦੋ ਜਣੇ ਆਏ ਆ। ਇਹ ਆਪਣਾ ਸਿੰਘ ਆ ਤੇ ਆਪਣਾ ਬਚਿੱਤਰ ਸਿੰਘ ਆ ਉਰਫ ਬਿੱਟੂ। ਇਹਨੂੰ ਗੋਲੀਆਂ ਮਾਰ ਕੇ ਜਿਹੜਾ ਚਲੇ ਗਏ ਆ ਤੇ ਇਹਨੂੰ ਹਸਪਤਾਲ ਲਿਆਂਦਾ ਹੈ ਗੁਰੂ ਨਾਨਕ ਹਸਪਤਾਲ, ਜਿੱਥੇ ਉਹਦੀ ਮੌਤ ਹੋ ਚੁੱਕੀ ਹੈ।
ਡਾਕਟਰਾਂ ਨੇ ਕਿੰਨੇ ਵਜੇ ਸਰ ਘਟਨਾ ਹੈਗੀ ਜੀ?
ਤੇ ਬਾਕੀ ਸੀਨੀਅਰ ਅਫਸਰ ਇਹ ਕੋਈ ਸਾਢੇ ਕੁ ਛੇ ਦੇ ਲਗਭਗ।
ਸਾਢੇ ਛੇ। ਪਤਾ ਲੱਗਾ ਸਰ ਕੋਈ ਹਮਲਾਵਰ ਕਿੰਨੇ ਜਾਂ ਸੀਸੀਟੀਵੀ ਫੁਟੇਜ ਕੋਈ?
ਨਹੀਂ, ਜੋ ਸੀਨੀਅਰ ਅਫਸਰ ਕਾਰਵਾਈ ਕਰ ਰਹੇ ਨੇ, ਮਾਨਯੋਗ ਐਸਐਸ ਸਾਹਿਬ ਵੀ ਪਹੁੰਚੇ ਨੇ ਤੇ
ਜਿਸ ਤਰ੍ਹਾਂ ਪਰਿਵਾਰ ਕਹਿੰਦੇ ਕਹਿੰਦੇ ਗੋਲੀਆਂ ਨਾਲ ਨਾਲ ਦਾਤਰ ਹੀ ਮਾਰੇ ਗਏ ਸਰ।
ਇਹ ਤੁਹਾਨੂੰ ਇਸ ਤਰ੍ਹਾਂ ਪੋਸਟਮਾਰਟਮ ਕਰਾਵਾਂਗੇ ਤੇ ਉਹ ਤੋਂ ਪਤਾ ਲੱਗੇਗਾ ਨਾ ਕਿ ਕੀ ਕੀ ਹੋਇਆ।
ਔਰ ਮੁੱਢਲੀ ਜਾਣਕਾਰੀ ਜੀ ਸਰ ਕੀ ਹੈ, ਮਤਲਬ ਆਪਾਂ ਕੀਤਾ ਹੈ?
ਬਸ ਇਹ ਇਹ ਜੀ ਹੁਣ ਇਹਦੇ ਦੀ ਡੈੱਡ ਬਾਡੀ ਨੂੰ ਜਿਹੜਾ ਵਾ ਸਿਵਲ ਹਸਪਤਾਲ ਲੈ ਕੇ ਚੱਲੇ ਆ। ਸੀਨੀਅਰ ਅਫਸਰਾਂ ਦੇ ਮੁਤਾਬਕ ਅਗਲੀ ਕਾਰਵਾਈ ਸੀਨੀਅਰ ਅਫਸਰ ਕਰਨਗੇ, ਉਹ ਵੀ ਦੱਸ ਸਕਦੇ ਆ ਵੀ ਕੀ ਹੈ।